ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਮਾਰੂ ਰਾਗ ਦੇ ਵਿੱਚ ਜੋ ਦੱਖਣੇ ਦੀ ਵਾਰ ਆਉਂਦੀ ਹੈ ਉਸ ਦੀ ਸੰਥਿਆ ਕਰ ਰਹੇ ਹਾਂ ਤੇ ਉਸ ਦੇ ਵਿੱਚ ਬਹੁਤ ਮਹਿੰਗੇ ਸ਼ਬਦ ਆ ਰਹੇ ਨੇ, ਜੋ ਆਪਾਂ ਰਲ ਮਿਲ ਕੇ ਉਸ ਦਾ ਉਚਾਰਨ ਸਿੱਖ ਰਹੇ ਹਾਂ। YouTube ਦੀ ਪਲੇਲਿਸਟ 'ਚ ਇਸ ਲਈ ਪਿਛਲੇ ਭਾਗ ਪਏ ਨੇ ਜਿਹੜੇ ਬਾਰਾਂ ਸ਼ਲੋਕ ਆਪਣੇ ਸੰਪੂਰਨ ਹੋ ਗਏ ਸਨ ਤੇ ਲੜੀਵਾਰ ਵੀ ਸੰਥਿਆ ਸੰਗਤ ਜੀ ਚੱਲ ਰਹੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰਾਤ ਨੂੰ ਸਵਾ ਅੱਠ ਵਜੇ ਲਾਈਵ ਸੰਥਿਆ ਹੁੰਦੀ ਹੈ YouTube ਤੇ। ਅੱਜ ਆਪਾਂ ਸੰਥਿਆ ਸ਼ੁਰੂ ਕਰਨੀ ਹੈ ਇੱਕ ਹਜ਼ਾਰ ਅਠਾਨਵੇਂ ਅੰਗ ਤੋਂ। ਦੱਖਣੇ ਮਹੱਲਾ ਪੰਜਵਾਂ। ਮੂੰਹ ਥੀ ਆਓ ਤਖਤ ਪਿਰੀ ਮਹਿੰਜੇ ਪਾਤਸ਼ਾਹ, ਤਖਤ ਤੇ ਵਿਸਰਾਮ ਲਾਉਣਾ ਹੈ। ਇਹਨੂੰ ਮੂੰਹ ਨਹੀਂ ਪੜ੍ਹ ਦੇਣਾ, ਮੂੰਹ ਦਲੈਂਕੜ ਲਾ ਕੇ ਉੱਤੇ ਟਿੱਪੀ ਨਹੀਂ ਲਾਉਣੀ। ਮੂੰਹ ਥੀ ਆਉ ਤਖਤ ਪਿਰੀ ਮਹਿੰਜੇ ਪਾਤਸ਼ਾਹ, ਪਾਵ ਮਿਲਾਵੇ ਕੋਲ, ਇੱਥੇ ਵਿਸਰਾਮ ਹੈ। ਕਵਲ ਜਿਵੈ, ਜਿਵੈ ਦਲਾਵਾਂ ਦੇ ਨਾਲ, ਜਿਵੈ ਬਿਕਸਾਵਦੋ। ਮਹੱਲਾ ਪੰਜਵਾਂ। ਪ੍ਰਿਆ ਸੰਦੜੀ ਭੁੱਖ, ਭੁੱਖ ਤੇ ਵਿਸਰਾਮ ਹੈ। ਮੂੰਹ ਲਾਵਣ ਥੀ ਵਿਥਰਾ, ਜਾਨ ਮਿਠਾਈ ਇਖ, ਇੱਥੇ ਵਿਸਰਾਮ ਹੈ। ਬੇਈ ਪੀੜੇ ਨਾ ਹੁਟੈ, ਹੁਟੈ ਦਲਾਵਾਂ ਦੇ ਨਾਲ ਉਚਾਰਨ ਕਰਨਾ। ਮਹੱਲਾ ਪੰਜਵਾਂ। ਠੱਗਾ ਨਿਹੁ ਮਤਰੋੜ, ਜਾਣ ਗੰਧਰਬਾ ਨਗਰੀ। ਸੋ ਸੰਗਤ ਜੀ, ਇਸ ਪੰਕਤੀ ਦਾ ਜਿਹੜਾ ਵਿਸਰਾਮ ਹੈ ਮਤਰੋੜ ਤੇ। ਹੁਣ ਜਿਹੜਾ ਪੁਰਾਤਨ ਸਰੂਪਾਂ ਵਿੱਚ ਆਪਾਂ ਦਰਸ਼ਨ ਕਰਾਂਗੇ, ਇਹ ਜਿਹੜਾ ਮੰਮਾ ਹਾਹੇ ਦੇ ਨਾਲ ਲੱਗਾ ਹੋਇਆ ਹੈ। ਲੜੀਵਾਰ ਸਰੂਪਾਂ ਦੇ ਆਪਾਂ ਜੇ ਦਰਸ਼ਨ ਕਰਾਂਗੇ ਤੇ ਉਹ ਪਾਠ ਜਿਹੜਾ ਕਰਾਇਆ ਜਾਂਦਾ ਹੈ ਠੱਗਾ ਨਿਹੁਮ ਤਰੋੜ, ਨਿਹੁਮ ਤਰੋੜ, ਇਸ ਤਰ੍ਹਾਂ ਉਚਾਰਨ ਕਰਵਾਇਆ ਜਾਂਦਾ ਹੈ। ਹੁਣ ਸਰੂਪਾਂ ਦੇ ਵਿੱਚ ਪਾਠ ਆ ਰਿਹਾ ਹੈ ਠੱਗਾ ਨਿਹੁ ਮਤਰੋੜ, ਇੱਥੇ ਵਿਸਰਾਮ ਲਾਉਣਾ ਹੈ। ਠੱਗਾ ਨੀਹੁ ਮਤਰੋੜ ਜਾਣ ਗੰਧਰਬਾ ਨਗਰੀ, ਸੁਖ ਘਟਾਓ ਡੂਏ ਇਸ ਪੰਧਾਨੂ ਘਰ ਘਣੇ। ਡੂਏ ਤੇ ਵਿਸਰਾਮ ਲਾਉਣਾ ਹੈ। ਪੌੜੀ। ਅਕਲ ਕਲਾ ਨਹਿ ਪਾਈਐ, ਇੱਥੇ ਵਿਸਰਾਮ ਹੈ। ਪ੍ਰਭ ਅਲਖ ਅਲੇਖੰ, ਇਹ ਦੋਨੇ ਪਾਠ ਸੰਗਤ ਜੀ ਪੋਲੇ ਨੇ। ਅਕਲ ਅਲਖ। ਖਟ ਦਰਸ਼ਨ ਭ੍ਰਮ ਤੇ ਫਿਰ ਹੈ, ਫਿਰ ਹੈ ਤੇ ਵਿਸਰਾਮ ਲਾਉਣਾ। ਨਹਿ ਮਿਲੀਐ ਭੇਖੰ, ਵਰਤ ਕਰਹਿ ਚੰਦਰਾਇਣਾ, ਜਿਸੇ ਕਿਤੈ ਨਾ ਲੇਖੰ, ਕਿਤੈ ਕਿਤੇ ਨਹੀਂ ਪੜਨਾ ਕਿਤੈ। ਵੇਦ ਪੜਹਿ ਸੰਪੂਰਨਾ, ਤਤ ਸਾਰ ਨਾ ਪੇਖੰ, ਤਿਲਕ ਕੱਢਹਿ ਇਸਨਾਨ ਕਰ, ਅੰਤਰ ਕਾ ਲੇਖੰ। ਹੁਣ ਸੰਗਤ ਜੀ, ਇਸ ਦਾ ਜਿਹੜਾ ਵਿਸਰਾਮ ਆਪਾਂ ਕਰ ਤੇ ਲਾਉਣਾ ਹੈ।
ਭੇਖੀ ਪ੍ਰਭੂ ਨਾ ਲੱਭਈ, ਲੱਭਈ ਪਾਠ ਸੰਗਤ ਜੀ ਕੱਸ ਕੇ ਹੈ। ਭੇਖੀ ਪ੍ਰਭੂ ਨਾ ਲੱਭਈ ਵਿਣ ਸੱਚੀ ਸਿੱਖੰ, ਭੂਲਾ ਮਾਰਗ ਸੋ ਪਵੈ, ਪਵੈ ਦਲਾਵਾਂ ਦੇ ਨਾਲ। ਜਿਸ ਧੁਰ ਮਸਤਕ ਲੇਖੰ, ਤਿਨ ਜਨਮ ਸਵਾਰਿਆ ਆਪਣਾ, ਜਿਨ ਗੁਰ ਅੱਖੀ ਦੇਖੰ। ਦੱਖਣੇ ਮਹੱਲਾ ਪੰਜਵਾ। ਸੋ ਨਿਵਾਹੂ ਗੱਡ, ਇੱਥੇ ਵਿਸਰਾਮ ਹੈ। ਜੋ ਚਲਾਊ ਨਾ ਥੀਐ, ਕਾਰ ਕੁੜਾਵੀ ਛੱਡ, ਇੱਥੇ ਵਿਸਰਾਮ। ਸੰਮਲ ਸੱਚ ਧਣੀ। ਮਹੱਲਾ ਪੰਜਵਾ। ਹੱਬ ਸਮਾਣੀ ਜੋਤ ਜੋ ਜਲ ਘਟਾਊ ਚੰਦਰਮਾ, ਜੋਤ ਤੇ ਵਿਸਰਾਮ ਲਾਉਣਾ। ਪ੍ਰਗਟ ਥੀਆ ਆਪ ਨਾਨਕ ਮਸਤਕ ਲਿਖਿਆ। ਮਹੱਲਾ ਪੰਜਵਾ। ਮੁਖ ਸੁਹਾਵੇ ਨਾਮ ਚਉ, ਚਉ ਤੇ ਵਿਸਰਾਮ ਲਾਉਣਾ। ਆਠ ਪਹਿਰ ਗੁਣ ਗਾਓ ਨਾਨਕ ਦਰਗਹਿ ਮੰਨੀਐ ਮੰਨੀਐ, ਇੱਥੇ ਵਿਸਰਾਮ ਹੈ। ਮਿਲੀ ਨਿਥਾਵੇ ਥਾਉ ਪੌੜੀ। ਬਾਹਰ ਭੇਖ ਨਾ ਪਾਈਐ ਪ੍ਰਭ ਅੰਤਰ ਜਾਮੀ, ਇਕਸ ਹਰ ਜੀਉ ਬਾਹਰੀ ਸਭ ਫਿਰੈ ਨਿਕਾਮੀ। ਮਨ ਰਤਾ ਕੁਟੰਬ ਸਿਉ ਨਿਤ ਗਰਭ ਫਿਰਾਮੀ, ਫਿਰਹਿ ਗੁਮਾਨੀ ਜਗ ਮਹਿ ਕਿਆ ਗਰਬਹਿ ਦਾਮੀ। ਚਲਦਿਆਂ ਨਾਲ ਨਾ ਚੱਲਈ ਖਿਨ ਖਿਨ ਜਾਏ ਬਿਲਾਮੀ। ਵਿਚਰਦੇ ਫਿਰਹਿ ਸੰਸਾਰ ਮਹਿ ਹਰ ਜੀ ਹੁਕਾਮੀ। ਕਰਮ ਖੁੱਲਾ, ਖੁੱਲਾ ਪਾਠ ਸੰਗਤ ਜੀ ਭਾਰਾ ਹੈ। ਕਰਮ ਖੁੱਲਾ ਗੁਰ ਪਾਇਆ ਹਰ ਮਿਲਿਆ ਸੁਆਮੀ, ਜੋ ਜਨ ਹਰ ਕਾ ਸੇਵਕੋ ਹਰ ਤਿਸ ਕੀ ਕਾਮੀ। ਦੱਖਣੇ ਮਹੱਲਾ ਪੰਜਵਾ। ਮੁਖਹੁ ਅਲਾਏ ਹੱਬ ਮਰਨ, ਹੱਬ ਪਾਠ ਭਾਰਾ ਭਾਰਾ ਹੈ, ਅਧਕ ਲਾ ਕੇ ਉਚਾਰਨ ਹੋਵੇਗਾ, ਮਰਨ ਤੇ ਵਿਸਰਾਮ ਲਾਉਣਾ ਹੈ। ਪਛਾਣੰਦੋ ਕੋਏ, ਪੱਪਾ ਛੱਛੇ ਕੰਨਾ ਪਛਾਣੰਦੋ, ਪਛਾਣੰਦੋ ਕੋਏ, ਨਾਨਕ ਤਿੰਨਾ ਖਾਕ ਜਿਨ੍ਹਾਂ ਯਕੀਨਾ ਹਿੱਕ ਸਿਓ। ਹੁਣ ਜਿਹੜਾ ਇੱਥੇ ਸੰਗਤ ਜੀ ਜਈਆ ਆਇਆ, ਜਈਆ ਹੀ ਉਚਾਰਨ ਹੋਣਾ ਹੈ, ਇੱਥੇ ਐੜਾ ਜਾਂ ਈੜੀ ਜਾਂ ਊੜਾ ਨਹੀਂ ਬਣਨਾ, ਜਈਏ ਦੀ ਆਵਾਜ਼ ਉਚਾਰਨ ਹੋਵੇਗੀ। ਜਿਉਂ ਕਿਉਂਕਿ ਜੇ ਜਈਆ ਅਗਲੇ ਪਾਸੇ ਪਹਿਲੇ ਨੰਬਰ ਤੇ ਆਵੇ ਤੇ ਜਈਆ ਹੀ ਉਚਾਰਨ ਹੋਵੇਗਾ। ਯਕੀਨਾ ਹਿੱਕ ਸਿਓ। ਮਹੱਲਾ ਪੰਜਵਾ। ਜਾਣ ਵਸੰਦੋ ਮੰਝ ਪਛਾਣੂ ਕੋ ਹੇਕੜੋ, ਮੰਝ ਤੇ ਵਿਸਰਾਮ ਹੈ ਹੇਕੜੋ। ਤੈ ਤਨ ਪੜਦਾ ਨਾਹੇ, ਨਾਹੇ ਤੇ ਵਿਸਰਾਮ ਹੈ। ਨਾਨਕ ਜੈ ਗੁਰ ਭੇਟਿਆ। ਮਹੱਲਾ ਪੰਜਵਾ। ਮਤੜੀ ਕਾਂਡਕ ਆਹ ਪਾਵ ਧੁਵੰਦੋ ਪੀਵਸਾ, ਆਹ ਤੇ ਵਿਸਰਾਮ ਲਾਉਣਾ।
ਮੂੰ ਤਨ ਪ੍ਰੇਮ ਅਥਾਹ। ਹੁਣ ਸੰਗਤ ਜੀ ਧਿਆਨ ਰੱਖਣਾ, ਅਥਾਹ ਤੇ ਵਿਸਰਾਮ ਹੈ, ਇਹਨੂੰ ਇਕੱਠਾ ਪਾਠ ਨਹੀਂ ਪੜ੍ਹ ਜਾਣਾ। ਮੂੰਹ ਤਨ ਵੱਖਰਾ ਵੱਖਰਾ ਪਾਠ ਉਚਾਰਨ ਕਰਨਾ ਹੈ। ਉਂਝ ਪਾਠ ਇਕੱਠਾ ਹੈ, ਜੇ ਆਪਾਂ ਪੁਰਾਤਨ ਸਰੂਪਾਂ ਵਿੱਚ ਨਜ਼ਰ ਮਾਰਾਂਗੇ ਤੇ ਇਕੱਠਾ ਹੀ ਹੈ, ਪਰ ਥੋੜ੍ਹਾ ਜਿਹਾ ਸੰਬੰਧਕ ਲਾ ਕੇ ਇਹ ਉਚਾਰਨ ਕਰਨਾ ਮੂੰਹ ਤਨ, ਇਸ ਤਰ੍ਹਾਂ। ਮੂੰਹ ਤਨ ਪ੍ਰੇਮ ਅਥਾਹ, ਪਸਣ ਕੋ ਸੱਚਾ ਧਣੀ ਪੌੜੀ। ਨਿਰਭਉ ਨਾਮ ਵਿਸਾਰਿਆ ਨਾਲ ਮਾਇਆ ਰਚਾ। ਹੁਣ ਸੰਗਤ ਜੀ ਧਿਆਨ ਰੱਖਣਾ ਇਹਨਾਂ ਸ਼ਬਦਾਂ ਦੇ, ਜਿਹੜੇ ਸ਼ਬਦ ਇਹ ਹੁਣ ਰਚਾ ਪਾਠ ਪੋਲਾ ਹੈ, ਇਹਨੂੰ ਰਚਾ ਨਹੀਂ ਕਹਿ ਦੇਣਾ, ਇਹ ਧਿਆਨ ਰੱਖਣਾ। ਆਵੇ ਜਾਏ ਭਵਾਈਐ ਬਹੁ ਜੋਨੀ ਨੱਚਾ, ਨੱਚਾ ਪਾਠ ਕੱਸ ਕੇ ਅਧਕ ਲਾ ਕੇ ਉਚਾਰਨ ਹੋਵੇਗਾ। ਬਚਨ ਕਰੇ ਤੈ ਖਿਸਕ ਜਾਏ, ਬਚ ਬਚਨ ਕਰੇ ਤੇ ਨਹੀਂ ਪੜ੍ਹਨਾ, ਇਹ ਧਿਆਨ ਰੱਖਣਾ। ਤੈ ਦਲਾਵਾਂ ਦੇ ਨਾਲ ਖਿਸਕ ਜਾਏ, ਬੋਲੇ ਸਭ ਕੱਚਾ, ਕੱਚਾ ਪਾਠ ਕੱਸ ਕੇ ਹੈ। ਅੰਦਰੋਂ ਥੋਥਾ ਕੂੜਿਆਰ, ਕੂੜੀ ਸਭ ਖਚਾ। ਹੁਣ ਜਿਹੜਾ ਪਾਠ ਸੰਗਤ ਜੀ ਖਚਾ ਪਾਠ ਆਇਆ ਇਹ ਪੋਲਾ ਹੈ, ਖੱਚਾ ਨਹੀਂ ਕਹਿ ਦੇਣਾ, ਇਹ ਧਿਆਨ ਰੱਖਣਾ। ਅੰਦਰੋਂ ਥੋਥਾ ਕੁੜਿਆਰ, ਕੂੜੀ ਸਭ ਖਚਾ, ਵੈਰ ਕਰੇ ਨਿਰਵੈਰ ਨਾ ਝੂਠੇ ਲਾਲਚਾ। ਮਾਰਿਆ ਸੱਚੈ ਪਾਤ ਸਾਹ। ਹੁਣ ਸੰਗਤ ਜੀ ਧਿਆਨ ਰੱਖਣਾ, ਸੱਸੇ ਨੂੰ ਕੰਨਾ ਹਾਹੇ ਨੂੰ ਸਿਹਾਰੀ ਆਈ ਏ। ਇਸ ਦੇ ਹੁਣ ਕਈ ਸੰਗਤਾਂ ਤਿੰਨ ਤਰ੍ਹਾਂ ਦਾ ਉਚਾਰਨ ਕਰ ਜਾਂਦੀਆਂ। ਮਾਰਿਆ ਸੱਚੈ ਪਾਤਸ਼ਾਹ, ਮਾਰਿਆ ਸੱਚੈ ਪਾਤਸ਼ਾਹੋ, ਪਾਤ ਸਾਹੇ। ਜਿਹੜਾ ਸ਼ੁੱਧ ਉਚਾਰਨ ਹੈ ਸੰਗਤ ਜੀ, ਸੱਸੇ ਕੰਨਾ ਹਾਹੇ ਨੂੰ ਸਿਹਾਰੀ ਉਚਾਰਨ ਹੋਵੇਗੀ, ਇਹ ਧਿਆਨ ਰੱਖਣਾ। ਮਾਰਿਆ ਸੱਚੈ ਪਾਤ ਸਾਹੇ, ਸਾਹੇ ਇਸ ਤਰ੍ਹਾਂ ਉਚਾਰਨ ਹੋਵੇਗਾ। ਵੇਖ ਧੁਰ ਕਰਮਚਾ, ਇਹ ਜਿਹੜਾ ਸੰਗਤ ਜੀ ਪਾਠ ਆਇਆ ਹੈ ਕਰਮਚਾ, ਇਹ ਪਾਠ ਇਕੱਠਾ ਹੈ ਤੇ ਪੋਲਾ ਉਚਾਰਨ ਕਰਨਾ ਹੈ। ਜਮਦੂਤੀ ਹੈ ਹੇਰਿਆ ਦੁੱਖ ਹੀ ਮੈਂ ਪਚਾ, ਪਚਾ ਪਾਠ ਵੀ ਪੋਲਾ ਹੈ। ਹੋਆ ਤਪਾਵਤ ਧਰਮ ਕਾ ਨਾਨਕ ਦਰ ਸੱਚਾ। ਹੁਣ ਸੰਗਤ ਜੀ ਜਿਹੜੇ ਪਾਠ ਆਪਾਂ ਦੱਸੇ ਨੇ ਪੋਲੇ, ਕੁਝ ਕੋਈ ਸ਼ਬਦ ਅਧਕ ਲਾ ਕੇ ਉਚਾਰਨ ਵਾਲੇ ਆਏ ਨੇ ਵਿੱਚ, ਜਿਵੇਂ ਸੱਚਾ ਹੈ, ਪਚਾ ਪਾਠ ਪੋਲਾ ਆਇਆ, ਪਿੱਛੇ ਆਪਾਂ ਕੱਚਾ ਪੜ੍ਹ ਕੇ ਆਏ ਹਾਂ, ਉਹ ਸ਼ਬਦ ਭਾਰਾ ਹੈ, ਅਧਕ ਲਾ ਕੇ ਉਚਾਰਨ ਹੋਵੇਗਾ। ਇਹ ਸ਼ਬਦ ਤੁਸੀਂ ਕਾਪੀ ਤੇ ਲਿਖ ਲਿਆ ਕਰੋ, ਇਸ ਕਰਕੇ ਫਿਰ ਵਿਸਰਦੇ ਨਹੀਂ, ਭੁੱਲਦੇ ਨਹੀਂ ਇਹ। ਸੋ ਅੱਗੇ ਦੱਖਣੇ ਮਹੱਲਾ ਪੰਜਵਾਂ। ਪ੍ਰਭਾਤੇ ਪ੍ਰਭ ਨਾਮ ਜਪ, ਗੁਰ ਕੇ ਚਰਨ ਧਿਆਏ, ਜਪ ਤੇ ਬਿਸਰਾਮ ਹੈ। ਜਨਮ ਮਰਨ ਮਲ ਉਤਰੈ, ਸੱਚੇ ਕੇ ਗੁਣ ਗਾਏ।
ਮਹੱਲਾ ਪੰਜਵਾਂ। ਦੇਹ ਅੰਧਾਰੀ ਅੰਧ ਸੁੰਨੀ ਨਾਮ ਵਿਹੂਣੀਆਂ। ਹੁਣ ਧਿਆਨ ਰੱਖਣਾ, ਸੁੰਨੀ ਨੰਨੇ ਦੀ ਆਵਾਜ਼ ਉਚਾਰਨ ਹੋਵੇ ਤੇ ਜਿਹੜਾ ਇਸ ਪੰਕਤੀ ਦਾ ਵਿਸਰਾਮ ਹੈ ਅੰਧ ਤੇ ਲਾਉਣਾ ਹੈ। ਦੇਹ ਅੰਧਾਰੀ ਅੰਧ ਸੁੰਨੀ ਨਾਮ ਵਿਹੂਣੀਆਂ, ਨਾਨਕ ਸਫਲ ਜਨਮ। ਹੁਣ ਜਨਮ ਨਹੀਂ ਕਹਿ ਦੇਣਾ, ਇੱਥੇ ਲੱਗੀ ਟਿੱਪੀ, ਜਨਮ ਉਚਾਰਨ ਕਰਨਾ ਹੈ, ਇਹ ਗੁਰਬਾਣੀ ਵਿੱਚ ਕਈ ਵਾਰ ਆਇਆ ਤੇ ਇੱਥੇ ਵਿਸਰਾਮ ਹੈ। ਜੈ ਘਟ ਵੁੱਠਾ ਸੱਚ ਧਣੀ। ਮਹੱਲਾ ਪੰਜਵਾਂ। ਲੋਏ ਨ ਲੋਈ ਡਿਠ ਪਿਆਸ ਨ ਬੂਝੈ ਮੂੰਹ ਘਣੀ। ਬੂਝੈ ਦਲਾਵਾਂ ਦੇ ਨਾਲ ਉਚਾਰਨ ਕਰਨਾ। ਨਾਨਕ ਸੇ ਅਖੜਿਆ ਬਿਆਨ ਜਿਨੀ ਡਿਸੰਦੋ ਮਾ ਪਿਰੀ। ਇਸ ਪੰਕਤੀ ਦਾ ਜਿਹੜਾ ਵਿਸਰਾਮ ਹੈ ਸੰਗਤ ਜੀ, ਬਿਆਨ ਤੇ ਵਿਸਰਾਮ ਲਾਉਣਾ ਹੈ। ਪੌੜੀ। ਜਿਨ ਜਨ ਗੁਰਮੁਖ ਸੇਵਿਆ ਤਿਨ ਸਭ ਸੁਖ ਪਾਈ, ਉਹ ਆਪ ਤਰਿਆ ਕੁਟੰਬ ਸਿਓ ਸਭ ਜਗਤ ਤਰਾਈ। ਓਨ ਹਾਰ ਨਾਮਾ ਧਨ ਸੰਚਿਆ ਸਭ ਤਿਖਾ ਬੁਝਾਈ, ਓਨ ਛੱਡੇ ਲਾਲਚ ਦੁਨੀ ਕੀ ਅੰਤਰ ਲਿਵ ਲਾਈ। ਉਸ ਸਦਾ ਸਦਾ ਕਰ ਆਨੰਦ ਹੈ ਹਰ ਸਖਾ ਸਹਾਈ, ਓਨ ਵੈਰੀ ਮਿੱਤਰ ਸਮ ਕੀਤਿਆ ਸਭ ਨਾਲ ਸੁਭਾਈ। ਹੋਆ ਉਹੀ ਅਲ ਜਗ ਮਹਿ ਗੁਰ ਗਿਆਨ ਜਪਾਈ, ਪੂਰਬ ਲਿਖਿਆ ਪਾਇਆ ਹਰ ਸਿਉ ਬਣਿਆਈ। ਸੋ ਸੰਗਤ ਜੀ, ਜਿੱਥੇ ਆਪਾਂ ਰੁਕੇ ਸਾਂ, ਜਿਵੇਂ ਪੂਰਬ ਲਿਖਿਆ ਪਾਇਆ, ਇੱਥੇ ਵਿਸਰਾਮ ਹੈ। ਸੋ ਆਪਾਂ ਸੰਗਤ ਜੀ ਬਾਰਾਂ ਸ਼ਲੋਕਾਂ ਤੋਂ ਸ਼ੁਰੂ ਕੀਤੀ ਸੀ ਸੰਥਿਆ, ਸੋਲਾਂ ਸ਼ਲੋਕਾਂ ਤੱਕ ਸੰਥਿਆ ਆਪਣੀ ਸੰਪੂਰਨ ਹੋ ਗਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।